ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ। ਅੱਜ ਪਹੁੰਚਿਆ ਬਾਈ ਹੁਣੀ ਆਪਣੀ ਸ਼ਾਪ ਦੀ ਓਪਨਿੰਗ ਕੀਤੀ, ਜਿਹਨੂੰ ਆਪਾਂ ਕਹਿ ਦਈਏ ਟੋਰ ਟੱਪਾ। ਟੋਰ ਟੱਪੇ ਤੋਂ ਸ਼ੁਰੂ ਕੀਤਾ ਬਾਈ ਹੁਣੀ ਤੇ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ, ਕੱਪੜੇ ਦਿਖਾਉਂਦੇ ਆ ਤੁਹਾਨੂੰ। ਜਿਹੜਾ ਜਿਹੜਾ ਭਰਾ ਆ ਕੇ ਲੈ ਕੇ ਜਾਊਗਾ, ਪੁੱਛਦੇ ਆ ਵੀ ਕੋਈ ਡਿਸਕਾਊਂਟ ਜਾਂ ਕਿੱਦਾਂ ਕੋਈ ਗੱਲਬਾਤ, ਸਾਰੀ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ। ਆਜੋ ਤੁਸੀਂ ਮਿਲਦੇ ਆ। ਤੇ ਬਾਈ ਹੁਣਾਂ ਦੀ ਸ਼ਾਪ ਅੱਜ ਓਪਨਿੰਗ ਹੋਈ ਆ, ਜਿਹਨੂੰ ਕਹਿ ਦਈਏ ਆਪਾਂ ਟੋਰ ਟੱਪਾ, ਟੋਰ ਟੱਪਾ। ਤੇ ਬਾਈ ਹੁਣੀ ਬੈਠੇ ਆ, ਸਾਰੇ ਭਰਾ ਖੜੇ ਆ। ਬਾਈ ਹੁਣੀ ਪਹਿਲਾਂ ਮੈਂ ਉਦਾਂ ਲੇਟ ਹੋ ਗਿਆ, ਉਹਦੇ ਲਈ ਮਾਫੀ ਹੈ ਜੀ। ਤੇ ਸਾਡੇ ਰਣਜੀਤ ਭਾਈ ਹੁਣੀ ਨਾਲ ਗੱਲਬਾਤ ਸਾਰਿਆਂ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਈਕ ਫੜ ਲਿਓ ਜੀ। ਆਪਾਂ ਅੱਜ ਇਹ ਗੱਲਬਾਤ ਕਰਦੇ ਆ। ਬਾਈ ਕੀ ਹਾਲ ਚਾਲ? ਸ਼ਾਪ ਦੀ ਓਪਨਿੰਗ ਕੀਤੀ ਅੱਜ, ਬਹੁਤ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਵਾਹਿਗੁਰੂ ਤੰਦਰੁਸਤੀ ਬਖਸ਼ੇ ਜੀ।
Thank you ਬਾਈ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ? ਕੋਈ ਡਿਸਕਾਊਂਟ ਪਹਿਲਾਂ ਦੱਸ ਦਿਓ, ਕੋਈ ਮਤਲਬ ਕਿਹੜੇ ਹਿਸਾਬ ਨਾਲ ਕਿਹੜੇ ਕੱਪੜੇ ਆ, ਸਾਰਾ ਕੁਝ ਬਾਈ ਉਹਨਾਂ ਨੂੰ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਦੱਸ ਦਿਓ ਜੀ।
ਸਭ ਤੋਂ ਪਹਿਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਅੱਜ ਟੋਰ ਟੱਪੇ ਦੀ ਓਪਨਿੰਗ ਹੋ ਚੁੱਕੀ ਹੈ, ਸੋ ਸਾਰੇ ਜਾਣੇ ਤੁਸੀਂ ਜ਼ਰੂਰ ਵਿਜ਼ਿਟ ਕਰੋ। ਸਾਡਾ ਸਾਰਾ ਹੀ ਸਮਾਨ ਪੂਰਾ ਫੁੱਲ ਪ੍ਰੀਮੀਅਮ ਹੈ।
ਓਕੇ।
ਕੋਈ ਵੀ ਇਹਦੇ ਵਿੱਚ ਜਾਲੀ ਸਮਾਨ ਜਾਂ ਨਕਲੀ ਸਮਾਨ ਜਾਂ ਘਟੀਆ ਚੀਜ਼ ਨਹੀਂ ਹੈਗੀ ਫੁੱਲ ਪ੍ਰੀਮੀਅਮ, ਫੁੱਲ ਗਾਰੰਟੀ ਵਾਲਾ ਚੀਜ਼ਾਂ ਹੈ।
ਜੀ। ਅੱਛਾ ਜੀ।
ਤੇ ਤੁਸੀਂ ਸਾਰੇ ਜਾਣੇ ਜ਼ਰੂਰ ਪਹੁੰਚੋ।
ਠੀਕ ਹੈ ਜੀ।
ਤੇ ਰੇਟ ਸਾਰੇ ਮਾਰਕੀਟ ਨਾਲੋਂ ਵਧੀਆ ਹੈ।
ਸਸਤੇ, ਠੀਕ ਹੈ, ਮਤਲਬ ਕੋਈ ਡਿਸਕਾਊਂਟ ਹੋਊਗਾ ਜੀ?
ਡਿਸਕਾਊਂਟ ਜੇ
ਮਾੜਾ ਮੋਟਾ ਜੀ ਕੋਈ ਭਰਾ ਆਪਣੇ ਕੋਲੋਂ ਪਿਆਰ ਕਰਕੇ ਆਵੇ, ਮਾਣ ਤਾਣ ਜ਼ਰੂਰ ਹੈ।
ਮਾਣ ਤਾਣ ਜ਼ਰੂਰ। ਮਾਣ ਤਾਣ।
ਤੇ ਬਾਈ ਤੁਸੀਂ ਜ਼ਰੂਰ ਪਹੁੰਚੋ ਸਾਰੇ ਜਾਣੇ।
ਜੀ।
ਤੇ ਤੁਸੀਂ ਬਾਈ ਉਹਨਾਂ ਨਾਲ ਗੱਲਬਾਤ ਕੀਤੀ, ਬਾਈ ਹੋਰ ਕੁਝ ਕਹਿਣਾ ਚਾਹੁੰਦੇ ਆ?
ਬਸ ਬਾਈ ਤੁਸੀਂ ਇੱਕ ਵਾਰੀ
ਇੱਕ ਵਾਰ ਮੈਂ ਨਿਗਾਹ ਮਾਰਾਂ, ਕੋਈ ਗੱਲ ਨਹੀਂ, ਆਪਣਾ ਰਣਜੀਤ ਭਾਜੀ ਨਾਲ ਆ ਵੱਡਾ ਭਰਾ, ਉਹਦੀ ਜ਼ਿਕਰ ਕਰਨਾ ਜ਼ਰੂਰੀ ਬਣਦਾ। ਰਣਜੀਤ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਰਣਜੀਤ ਭਾਜੀ, ਬਲਾਚੌਰ ਦੇ ਸ਼ਹਿਰ ਵਾਸੀਆਂ ਨੂੰ ਕੁਝ ਕਹਿਣਾ ਚਾਹੁੰਦੇ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਟੋਰ ਟੱਪਾ ਦੀ ਅੱਜ ਓਪਨਿੰਗ ਹੋ ਚੁੱਕੀ ਆ ਤੇ ਬਾਈ ਜੀ ਹੁਣਾਂ ਨਾਲ ਅੱਜ ਮਿਲੇ ਸੀ, ਬਹੁਤ ਵਧੀਆ ਸੁਭਾਅ ਬਾਈ ਜੀ ਹੁਣਾਂ ਦਾ ਤੇ ਜਿਹੜੀ ਕੁਆਲਿਟੀ ਆ ਬਹੁਤ ਵਧੀਆ ਕੁਆਲਿਟੀ ਆ ਤੇ ਰੇਟ ਵੀ ਜੈਨੂਅਨ ਨੇ।
ਓਕੇ।
ਤੇ
ਵਿਜ਼ਿਟ ਕਰਨਾ ਚਾਹੀਦਾ।
ਵਿਜ਼ਿਟ ਕਰਨਾ ਚਾਹੀਦਾ।
ਅੱਛਾ ਜੀ।
ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਭਾਜੀ ਹੁਣੇ ਵੀਡੀਓ ਦੇਖ ਕੇ ਜਿਹੜਾ ਆਉਂਦਾ ਆ ਡਿਸਕਾਊਂਟ ਵੀ ਕਰਨਗੇ ਉਹਨਾਂ ਨੂੰ।
ਓਕੇ, ਓਕੇ।
ਤੇ ਕੁਆਲਿਟੀ ਭਰੋਸੇਯੋਗ ਹੈ।
ਓਕੇ।
ਬਿਲਕੁਲ।
ਠੀਕ, ਚਲੋ ਬਹੁਤ ਵਧੀਆ ਗੱਲ ਆ। ਅੱਜ ਆਪਾਂ ਕੱਪੜਾ ਵੀ ਦਿਖਾਉਂਦੇ ਆ। ਤੇ ਅੱਜ ਟੋਰ ਟੱਪੇ ਦੀ ਓਪਨਿੰਗ ਕੀਤੀ ਬਾਈ ਹੋਣੀ, ਬਹੁਤ ਚਲੋ ਬਹੁਤ ਮੁਬਾਰਕਾਂ, ਪ੍ਰਮਾਤਮਾ ਲੰਬੀ ਉਮਰ ਕਰੇ, ਤੰਦਰੁਸਤੀਆਂ ਬਖਸ਼ੇ। ਤੇ ਤੁਸੀਂ ਦੇਖ ਸਕਦੇ ਹੋ ਕੱਪੜਾ ਬਹੁਤ ਸੋਹਣਾ ਹੈ ਇਹਨਾਂ ਕੋਲ, ਜਿਹੜਾ ਕਿ ਬਾਜ਼ਾਰ ਨਾਲੋਂ ਕਹਿੰਦੇ ਸਸਤਾ ਵੀ ਦਵਾਂਗੇ ਤੇ ਡਿਸਕਾਊਂਟ ਵੀ ਦਵਾਂਗੇ। ਤੇ ਬਾਈ ਹੁਣੀ ਕਹਿੰਦੇ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਨਾ, ਉਹਨੂੰ ਵੀ ਡਿਸਕਾਊਂਟ ਐਨ ਵਧੀਆ ਢੰਗ ਨਾਲ ਦੇਵਾਂਗੇ। ਪੈਂਟਾਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀਆਂ ਸੋਹਣੀਆਂ ਪੈਂਟਾਂ ਤੇ ਇਹ ਪਜਾਮੇ, ਤੇ ਰਬੜ ਦੇ ਪਜਾਮੇ ਤਾਂ ਇਹ ਕੀ ਮਾੜਾ ਮੋਟਾ ਦੱਸ ਦਿਓ।
ਇਹ ਮਤਲਬ ਰਿਬ ਦੇ ਪਜਾਮੇ ਆ ਜਾਂ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਆਉਂਦੇ, ਕਿਹੜੇ ਰੇਟ ਦੇ ਵਿੱਚ ਆਉਂਦੇ ਮਾੜਾ ਮੋਟਾ ਲੋਕਾਂ ਨੂੰ?
ਸਾਰੀਆਂ ਚੀਜ਼ਾਂ ਮਿਲ ਜਾਣਗੀਆਂ।
ਅੱਛਾ ਜੀ।
ਜੇ ਇੱਕ ਵਾਰੀ ਵਿਜ਼ਿਟ ਕਰੋ, ਆਪਣੀ ਡਿਮਾਂਡ ਦੱਸੋ ਤਾਂ ਅਸੀਂ ਸਾਰਾ ਕੁਝ ਦੇਵਾਂਗੇ ਨਾ।
ਓਕੇ। ਅੱਛਾ, ਕੋਈ ਫੋਟੋ ਦਿਖਾ ਕੇ ਆਵੇ ਵੀ ਆਹ ਚੀਜ਼ ਲੈਣੀ ਆ, ਉਹ ਵੀ ਰਹੂਗਾ।
ਹਾਂ, ਸਾਰਾ ਕੁਝ ਮਿਲ ਜੂਗਾ ਸਰ, ਸਾਰਾ ਕੁਝ ਮਿਲ ਜੂਗਾ ਜੀ।
ਓਕੇ, ਠੀਕ ਹੈ। ਚਲੋ ਬਹੁਤ ਵਧੀਆ, ਬਹੁਤ ਵਧੀਆ ਗੱਲ ਆ।
ਹਾਂਜੀ।
ਤੇ ਬਾਈ ਹੁਣੀ ਓਪਨਿੰਗ ਕੀਤੀ ਆ ਤੇ ਬਹੁਤ ਚੰਗਾ ਲੱਗਿਆ, ਸਾਰੇ ਭਰਾ ਨਾਲ ਖੜੇ ਆ। ਬਾਕੀ ਤੁਸੀਂ ਵੀਡੀਓ ਨਹੀਂ ਚੱਲਦੀ, ਬਾਈ ਹੁਣੀ ਲੈਣਾ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਿੱਦਾਂ ਜੀ, ਹਾਲ ਚਾਲ ਠੀਕ ਠਾਕ? ਮੈਂ ਕਹਿੰਦਾ ਕੰਮ ਤੋਂ ਹੀ ਆ ਗਏ ਬਾਈ ਜੀ।
ਬਸ ਸਾਡੇ ਕੋਲ ਹੀ ਹੈ, ਸਾਡਾ ਬਹੁਤ ਦੂਰ ਹੋ ਰਿਹਾ ਹੈ, ਸਾਹਮਣੇ ਹੀ ਹੈ।
ਅੱਛਾ ਅੱਛਾ, ਵਧੀਆ ਲੱਗਿਆ।
ਹੈ ਵਧੀਆ ਜੀ ਮਹਾਰਾਜ, ਅਸੀਂ ਕਹਿੰਦੇ ਤਰੱਕੀ ਬੰਦਾ ਕਰੇ, ਸਾਡੇ ਆਂਢੀ ਗੁਆਂਢੀ ਕੋਈ।
ਬੱਲੇ ਬੱਲੇ, ਸਵਾਦ ਆ ਗਿਆ ਬਾਈ।
ਅਸੀਂ ਆਪ ਕਹਿੰਦੇ ਆ। ਹੋਰ ਸੁਣਾਓ?
ਅੱਛਾ ਅੱਛਾ, ਬਹੁਤ ਵਧੀਆ ਵਧੀਆ ਵਧੀਆ, ਠੀਕ ਹੈ। ਤੇ ਬਾਈ ਗੱਲਬਾਤ ਕਿਸੇ ਨੇ ਕਰਨੀ? ਅੱਛਾ ਚਲੋ, ਆਹ ਭਰਾ ਨੂੰ ਵੀ ਦੇਖ ਲਓ ਭਰਾਵਾ। ਤੁਹਾਡਾ ਧੰਨਵਾਦ, ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਨਵੀਂ ਅਪਡੇਟ ਦਿੰਦਾ ਰਹੂੰਗਾ। ਰਣਵੀਰ ਭਾਈ ਦਾ ਮੇਰਾ ਬਹੁਤ ਪਿਆਰ ਹੈ, ਪਰਮਾਤਮਾ ਵੱਲੋਂ ਹੀ ਆ। ਚਲੋ ਬਾਈ ਨੂੰ ਇੱਧਰ ਰੱਖੇ। ਵਧੀਆ, ਬਹੁਤ ਸੋਹਣੀ ਲੱਗੀ ਗੱਲਬਾਤ ਤੇ ਟੋਰ ਟੱਪੇ ਦੀ ਓਪਨਿੰਗ ਹੋ ਗਈ ਆ। ਤੁਸੀਂ ਪਹੁੰਚ ਸਕਦੇ ਹੋ ਜਿੱਥੇ ਆਪਾਂ ਕਹਿ ਦਈਏ ਵੀ ਬੱਸ ਅੱਡਾ, ਨਵਾਂ ਬੱਸ ਅੱਡਾ ਤੇ ਨਾਲ ਹੀ ਸਿਲੰਡਰ ਵੀ ਮਿਲ ਜਾਂਦੇ ਆ ਜੀ। ਤੇ ਜਰੂਰ ਵਿਜ਼ਿਟ ਕਰਿਓ ਇੱਕ ਵਾਰ ਆ ਕੇ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ, ਉਹਨੂੰ ਬਾਈ ਉਹ ਕਹਿੰਦੇ ਡਿਸਕਾਊਂਟ ਵਧੀਆ ਢੰਗ ਨਾਲ ਦੇਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਨਵੀਂ ਅਪਡੇਟ ਦਿੰਦਾ ਰਹੂੰਗਾ। ਧੰਨਵਾਦ।